ਨੇੜੇ ਕਰ। ਕੀ ਨਾਂ ਭੈਣੇ?
ਹਰਮਨਦੀਪ ਕੌਰ ਜੀ, ਮੈਂ S S D ਕਾਲਜ ਬਰਨਾਲਾ ਤੋਂ। ਅੱਜ ਅਸੀਂ ਪਹੁੰਚੇ ਹਾਂ S D ਕਾਲਜ ਬਰਨਾਲਾ, ਜਿੱਥੇ ਕਿ ਲੋਕ ਭਲਾਈ ਯੁਵਕ ਮੇਲਾ ਮਨਾਇਆ ਜਾ ਰਿਹਾ ਹੈ। ਅੱਜ ਮੇਲੇ ਨੂੰ ਚੱਲਦੇ ਹੋਏ ਚਾਰ ਦਿਨ ਹੋ ਗਏ ਨੇ ਤੇ ਸਾਨੂੰ ਇਸ ਚੌਥੇ ਦਿਨ ਦੇ ਵਿੱਚ ਬਹੁਤ ਜ਼ਿਆਦਾ ਮਜ਼ਾ ਆਇਆ। ਤੇ ਇਸ ਚੌਥੇ ਦਿਨ ਦੇ ਰਿਗਾਰਡਿੰਗ ਗਿੱਧੇ ਚੱਲੇ, ਲੋਕ ਗੀਤ ਚੱਲੇ ਤੇ ਲੋਕ ਨਾਚ ਵੀ ਹੋਏ। ਸਾਨੂੰ ਬਹੁਤ ਮਾਣ ਹੈ ਕਿ ਸਾਡੇ ਕਾਲਜ ਦੇ ਵਿੱਚ ਲੋਕ ਗਿੱਧੇ, ਲੋਕ ਨਾਚ, ਲੋਕ ਫੈਸਟੀਵਲ ਕਰਵਾਏ ਜਾ ਰਹੇ ਨੇ।
ਲੈ ਕੇ ਆਏ ਹੋ, ਕਿਹੜੇ ਕਾਲਜ ਤੋਂ ਲੈ ਕੇ ਆਏ ਹੋ? ਕਿਹੜੇ ਕਾਲਜ ਤੋਂ ਲੈ ਕੇ ਆਏ ਹੋ?
ਸਰ, ਮੈਂ professor Hardeep Kaur, S S D college ਤੋਂ। ਸਾਡੇ ਬੱਚੇ ਗਿੱਧੇ ਦੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਸਾਡੇ ਸਾਰੇ ਮੈਨੇਜਮੈਂਟ ਨੇ ਇਹਨਾਂ ਦਾ ਬਹੁਤ ਸਾਥ ਦਿੱਤਾ, ਬਹੁਤ ਹਾਰਡ ਵਰਕ ਕੀਤਾ ਇਹਨਾਂ ਦੀ ਹਰ ਚੀਜ਼ ਲਈ, ਤੇ ਸਾਨੂੰ ਉਮੀਦ ਆ ਵੀ ਇਹਨਾਂ ਦੀ ਮਿਹਨਤ ਰੰਗ ਲੈ ਕੇ ਆਊਗੀ। ਬੱਚਿਆਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਤੇ ਬਸ।
ਦੁਬਾਰਾ ਬੋਲੋ।
ਮਾਹੀ ਸ਼ਰਮਾ, ਮਾਹੀ ਸ਼ਰਮਾ।
ਅੱਜ ਜਿਹੜਾ ਇਹ ਫੈਸਟੀਵਲ ਹੈਗਾ, ਤੁਸੀਂ ਇੱਥੇ ਕਿੱਦਾਂ ਆਏ ਹੋ, ਕਿੰਨਾ ਤੁਹਾਨੂੰ ਵਧੀਆ ਲੱਗਦਾ, ਕਿ ਤੁਸੀਂ ਦੇਖਣ ਆਏ ਹੋ ਇੱਥੇ?
ਬਹੁਤ ਵਧੀਆ ਲੱਗ ਰਿਹਾ। ਮੈਂ ਆਪਣੇ ਫਰੈਂਡ ਸਰਕਲ ਨਾਲ ਆਈ ਹਾਂ, ਸਾਰੇ ਆਏ ਆ ਅਸੀਂ ਉੱਥੇ, ਬਹੁਤ ਇੰਜੋਏ। ਅੱਗੇ ਸਟਾਲਾਂ ਲੱਗੀਆਂ ਹੋਈਆਂ ਨੇ, ਬਹੁਤ ਕੁਛ ਹੈ ਇੱਥੇ ਦੇਖਣ ਲਈ। ਬਾਕੀ ਮਜ਼ਾ ਆ ਰਿਹਾ ਫਰੈਂਡਸ ਨਾਲ।
ਦੇਖਿਆ ਜਾਵੇ ਵੀ ਇੱਥੇ ਬਹੁਤ ਮੁੰਡੇ ਕੁੜੀਆਂ ਗੇੜੇ ਦੇ ਰਹੇ ਆ। ਇੱਧਰ ਜਿਹੜਾ ਪ੍ਰੋਗਰਾਮ ਆ ਉਹਦੇ ਵੱਲ ਘੱਟ ਧਿਆਨ ਆ। ਤੁਹਾਨੂੰ ਪਤਾ ਅੱਜ ਕੱਲ੍ਹ ਇਹ ਪ੍ਰੋਗਰਾਮ ਤਾਂ ਨਾਂ ਦਾ ਹੀ ਆ, ਇੱਥੇ ਮੁੰਡੇ ਕੁੜੀਆਂ ਇੱਕ ਦੂਜੇ ਨੂੰ ਮਿਲਣ ਲਈ ਆਉਂਦੇ ਆ, ਨਸ਼ਾ ਪੱਤਾ ਕਰਦੇ ਆ।
ਨਸ਼ਾ ਪੱਤਾ ਬਾਹਲਾ ਵੱਧ ਗਿਆ ਨਾ ਵੀ ਉਹਦੇ ਕਰਕੇ
ਪੰਜਾਹ ਪਰਸੈਂਟ ਮੁੰਡੇ ਕੁੜੀਆਂ ਇਹੋ ਜਿਹੇ ਨੇ, ਕੁੜੀਆਂ ਵੀ ਯਾਰ, ਮੁੰਡੇ ਨਹੀਂ, ਕੁੜੀਆਂ ਵੀ ਬਹੁਤ, ਜਾਣੀ ਕਿ ਵੀ ਕੁੜੀਆਂ ਵੀ ਬਹੁਤ ਅੱਗੇ ਆ ਮੁੰਡਿਆਂ ਨਾਲੋਂ ਨਸ਼ੇ 'ਚ, ਹਾਂ, ਇੱਥੇ ਦੇਖਿਆ ਅਸੀਂ ਰਸਤੇ 'ਚ ਆਉਂਦਿਆਂ ਨੇ, ਬਸ ਮੁੰਡਾ ਕੁੜੀ ਦੋਨੇ ਬੈਠੇ ਆ, ਕੋਈ ਕਾਲਜ ਦੇ ਪ੍ਰਬੰਧ ਨਹੀਂ ਵੀ ਦੇਖਿਆ ਜਾਵੇ ਵੀ ਯਾਰ ਉਹਨਾਂ ਨੂੰ ਰੋਕ ਟੋਕ ਕੋਈ ਨਹੀਂ।
ਸ਼ੋਸ਼ੇਬਾਜ਼ੀ ਰਹਿ ਗਿਆ ਹੁਣ ਸਾਰਾ ਕੁਝ।
ਪ੍ਰੋਗਰਾਮ ਦਾ ਤਾਂ ਇੱਕ ਨਾਂ ਹੈਗਾ ਬਸ, ਮਿਲਣ ਮਿਲਣ ਦਾ ਉਹ ਆ ਸਾਧਨ ਵੀ ਹਾਂ ਆਪਾਂ ਮਿਲਾਂਗੇ, ਉੱਥੇ ਆ ਜਿਓ।
ਆਹ ਦਿਖਾ ਦੇ ਬਈ ਸਾਰਾ ਗੇੜਾ ਦੇ ਕੇ ਮਾਹੌਲ ਹੀ ਦਿਖਾ ਦੇ ਤੁਹਾਨੂੰ, ਪ- ਪਤਾ ਹੀ ਲੱਗ ਜੂ ਸਾਰਾ ਕੁਝ।
ਇੱਥੇ ਆਊਟਸਾਈਡਰ ਵਾਲੇ ਆ, ਪੜਨ ਵਾਲੇ ਘੱਟ ਆ ਬਈ। ਤੀਵੀਆਂ ਕੁੜੀਆਂ ਇੱਥੇ ਜਿਹੜੀਆਂ ਪੜ੍ਹਦੀਆਂ ਉਹ ਆਊਟਸਾਈਡਰਾਂ ਨਾਲ ਸੈੱਟ ਆ ਤੇ ਉਹ ਆਉਂਦੇ ਆ ਕਾਲਜ 'ਚ। ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਓਕੇ ਬਾਈ, ਓਕੇ।
ਹੋਰ ਕੋਈ ਊਂ ਪਰ ਯਾਰ ਹਜੇ ਅਸੀਂ ਇੱਧਰ ਜਾਣਾ ਹੈਗਾ, ਦੇਖਣਾ ਵੀ ਕੀ ਗੱਲਬਾਤ ਆ।
ਹਾਲੇ ਦੇਖਿਆ ਨਹੀਂ ਹਜੇ
ਸਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਜਿਹੜਾ ਰਾਹ 'ਚ ਹੀ ਦੇਖਦੇ ਮਾਹੌਲ ਦਾ ਪਹਿਲਾਂ ਹੀ ਪਤਾ ਲੱਗ ਗਿਆ।
ਐਂਟਰ ਹੁੰਦੀ
ਕੁੜੀਆਂ ਯਾਰ ਇੱਥੇ ਆਊਟਸਾਈਡਰਾਂ ਨੂੰ ਵੱਧ ਉਹ ਕਰਦੀਆਂ, ਕਾਲਜ ਵਾਲੇ ਮੁੰਡਿਆਂ ਨਾਲ ਘੱਟ ਆ। ਇੱਥੇ ਹੁਣ ਬਾਈ ਜੋੜੀਆਂ ਬਣਾ ਬਣਾ ਬੈਠੇ ਆ ਸਭ, ਪ੍ਰੋਗਰਾਮ ਇੱਧਰ ਚੱਲਦਾ ਤੇ ਉਹ ਖੂੰਜਿਆਂ 'ਚ ਲੱਗੀਆਂ ਬੈਠੀਆਂ ਨੇ ਪਾ ਕੇ ਜੱਫੀ, ਕੋਈ ਸ਼ਰਮ ਨਹੀਂ ਯਾਰ।
ਸਾਡੇ ਨਾਲ ਕੋਈ ਸੈੱਟ ਨਹੀਂ ਹੈਗੀ।
ਮੈਂ ਦੇਖਦਾ ਸਾਡੇ ਪਿੰਡ।
ਕੀ ਨਾਂ ਵੀਰੇ?
ਬਾਈ ਮੇਰਾ ਨਾਮ ਬਲਕਰਨ ਸਿੰਘ, ਪਿੰਡ ਆਪਣਾ ਹੈਗਾ ਵੀਰੇ ਭਦੌੜ।
ਕਿਵੇਂ ਇੱਧਰਲੇ ਏਰੀਏ ਚ ਆਉਣ ਦੀ ਤੇਰੀ ਸੋਚੀ ਵੀ ਇੱਥੇ ਹੀ ਲੱਗਣਾ?
ਇੱਧਰਲਾ ਏਰੀਆ ਬਾਈ ਆਪਾਂ ਨੂੰ ਬਰਨਾਲਾ ਜ਼ਿਲ੍ਹਾ ਪੈਂਦਾ ਇੱਕ ਤਾਂ, ਤੇ ਬਾਕੀ ਬਾਈ ਮੈਂ ਪਲੱਸ ਟੂ ਕੀਤੀ ਆ Bhadaur B G S Baba Gandha Singh public school Bhadaur ਚ ਵੀਰੇ, ਤੇ ਇਹ ਤੋਂ ਬਾਅਦ ਚ ਬਾਈ ਮੈਂ ਬੀਏ ਫਸਟ ਈਅਰ ਇੱਥੇ ਕਰ ਰਿਹਾ ਯਾਰ।
ਹਾਂ ਹਾਂ। ਕਿਵੇਂ ਦਾ ਲੱਗਿਆ ਮਾਹੌਲ ਇੱਥੇ ਦਾ?
ਬਾਈ ਮਾਹੌਲ ਪੂਰਾ ਵਧੀਆ ਹੈਗਾ ਤੇ ਠੀਕ ਆ ਸਿਸਟਮ, ਇੱਕ ਨੰਬਰ ਕੰਟੀਨ ਵਧੀਆ ਹੈਗੀ, ਸਾਰਾ ਸਿਸਟਮ ਸਟਾਫ ਵੀ।
ਇੱਕ ਮਿੰਟ ਮਾੜਾ ਵੀਡੀਓ।
ਬਰਸੀ ਕੱਢਣ ਗਿਆ ਸੀ, ਬਾਰੀ ਬਾਰੀ ਬਰਸੀ ਕੱਢਣ ਗਿਆ ਸੀ,
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ ਖੱਟਣ ਗਿਆ ਸੀ।
ਖੜਕ ਲਿਆਂਦੇ ਪਰਦੇ ਘਗਰੇ ਵੀ ਗੱਜਦੇ, ਬਹਿ ਬਹਿ ਜਾ ਕਰਦੇ ਘਗਰੇ ਵੀ ਗੱਜਦੇ।
ਲੈ ਜਾਣੀ ਓਏ ਜੀ ਛੱਟੂ ਮੇਰਾ ਬੱਗੇ ਸਾਹਮਣੇ ਵਾਲੇ।
ਬਾਈ ਮਗਰ
ਬਾਈ ਬਾਈ ਲਾਓ ਇਹ ਬੋਲੀ ਦੁਬਾਰਾ, ਇਹ ਬੋਲੀ ਦੁਬਾਰਾ। ਹੋਰ ਮੈਂ ਰਹਿ ਗਿਆ ਇਹ ਲੱਜੀ ਆਈ।
ਹਾਂਜੀ ਬਾਈ ਜੀ, ਕੀ ਨਾਂ?
ਅਵਤਾਰ ਸਿੰਘ ਜੀ।
ਕੀ ਅੱਜ ਤੁਸੀਂ ਇੱਥੇ ਪੇਸ਼ ਕਰਨਾ ਚਾਹੁੰਦੇ ਹੋ?
ਇੱਥੇ ਮੈਂ ਤੁਹਾਨੂੰ ਇੱਕ ਫੋਕ ਗੀਤ ਸੁਣਾਉਣਾ ਚਾਹੁੰਦਾ ਜੀ ਬਸ।
ਆਉਣ ਦਿਓ।
ਹੂੰ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਵੀ ਯਾਰੋ ਫਿਰਨ ਕੰਗਣੀਆਂ ਪਾ ਕੇ। ਚੱਲ ਆਪਾਂ ਵੀ ਚੱਲੀਏ ਵੇ ਹੋ ਹੋ, ਚੱਲ ਆਪਾਂ ਵੀ ਚੱਲੀਏ ਵੇ ਸੱਜਣਾ, ਸਾਨੂੰ ਕਾਦੀ ਚੋਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਧੰਨਵਾਦ ਵੀਰ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਕੁਲਦੀਪ ਸਿੰਘ ਜੀ ਮੇਰਾ ਨਾਮ ਹੈ, ਧੂਰੀ ਤੋਂ ਜੀ।
ਅੱਜ ਫੈਸਟੀਵਲ
ਸਰ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਧੂਰੀ ਚੋਂ ਪਹਿਲੀ ਵਾਰ ਯੂਥ ਫੈਸਟੀਵਲ ਦੇ ਲੁੱਡੀ ਦੀ ਟੀਮ ਨੇ ਪਾਰਟਿਸਪੇਟ ਕੀਤਾ। ਪਹਿਲੀ ਵਾਰ, ਪਹਿਲੀ ਵਾਰ ਬੱਚੇ ਫਰੈਸ਼ਰ ਬੱਚੇ ਬਿਲਕੁਲ, ਜਿਨ੍ਹਾਂ ਨੂੰ ਪੈਰ ਚੱਕਣਾ ਵੀ ਨਹੀਂ ਆਉਂਦਾ ਸੀ। ਇਹ ਬੱਚਿਆਂ ਦੀ ਮਿਹਨਤ ਅੱਜ ਬੋਲ ਰਹੀ ਆ। ਇਹਨਾਂ ਨੂੰ ਪੁੱਛ ਕੇ ਦੇਖੋ ਅੱਜ ਕਿੰਨੀ ਖੁਸ਼ੀ ਆ। ਸਾਨੂੰ ਤਾਂ ਚਲੋ ਹੁੰਦੀ, ਅਸੀਂ ਤਾਂ ਟੀਮਾਂ ਤਿਆਰ ਕਰਾਉਂਦੇ ਆ, ਬਟ ਆ ਬੱਚਿਆਂ ਦੇ ਚਿਹਰੇ ਤੇ ਖੁਸ਼ੀ ਦੇਖੋ ਤੁਸੀਂ। ਅੱਜ ਪਹਿਲੀ ਵਾਰ ਧੂਰੀ ਦੇ ਵਿੱਚੋਂ ਫਰੈਸ਼ਰ ਬੱਚਿਆਂ ਨੇ ਅੱਜ ਟੀਮਾਂ ਵਿੱਚ ਕੰਪੀਟੀਸ਼ਨ ਦਿੱਤਾ। ਸੱਤ ਟੀਮਾਂ ਸੀ ਜਿਨ੍ਹਾਂ ਦੇ ਵਿੱਚੋਂ ਉਹਨਾਂ ਨੇ ਦੂਜਾ ਸਥਾਨ ਪ੍ਰਾਪਤ ਕੀਤਾ।
ਕਿੱਥੋਂ ਆਏ ਬੱਚੇ ਤੁਸੀਂ?
ਕਿੱਥੋਂ ਆ ਰਹੇ ਹੋ?
ਬੋਲੇ ਸੋਹਣਿਆ
ਸਤਿ ਸ੍ਰੀ ਅਕਾਲ।
ਕਿੰਨੇ ਦਿਨਾਂ ਦਾ ਫੈਸਟੀਵਲ ਸੀ ਇਹ?
ਇਹ ਬਈ ਚਾਰ ਦਿਨਾਂ ਦਾ ਫੈਸਟੀਵਲ ਸੀ, ਤਿੰਨ ਦਿਨ ਲੰਘ ਗਏ ਪਹਿਲਾਂ, ਅੱਜ ਚੌਥਾ ਦਿਨ ਆ, ਲਾਸਟ ਦਿਨ ਆ।
ਓਕੇ।
ਤੇ ਜਿੰਨੇ ਕਾਲਜ ਸੀ ਸਾਰਿਆਂ ਦਾ ਇਕੱਠਿਆਂ ਦਾ ਸੀ ਤੇ ਸਾਰੇ ਕਾਲਜਾਂ ਦੇ ਵਿਦਿਆਰਥੀ ਸਾਰੇ ਪਾਰਟਿਸਿਪੇਟ ਕਰ ਸਕਦੇ ਨੇ।
ਹੂੰ।
ਬਾਹਰਲੇ ਜਿਹੜੇ ਵਿਦਿਆਰਥੀ ਨੇ ਉਹ ਵੀ ਕਰ ਸਕਦੇ ਨੇ, ਜਿਹੜੇ ਊਂ ਯਾਰ ਮਿੱਤਰ ਜਿਵੇਂ ਆਪਾਂ ਕਹਿ ਦਈਏ ਵੀ ਹੁੰਦੇ ਨੇ ਆਪਣੇ, ਜੇ ਉਹਨਾਂ ਨੇ ਪਾਰਟਿਸਿਪੇਟ ਕਰਨਾ ਹੋਵੇ ਉਹ ਵੀ ਕਰ ਸਕਦੇ ਨੇ। ਨਹੀਂ ਬਈ, ਹੁਣ ਤਾਂ ਪੜ੍ਹ ਹਟੇ ਵੈਸੇ, ਬਸ ਫੈਸਟੀਵਲ ਸੀਗਾ, ਯੂਥ ਫੈਸਟੀਵਲ, ਕਾਲਜ ਦੀਆਂ ਯਾਦਾਂ ਸੀਗੀਆਂ ਜੁੜੀਆਂ ਨਾਲ, ਤਾਂ ਕਰਕੇ ਕਾਲਜ ਦਾ ਯੂਥ ਫੈਸਟੀਵਲ ਦੇਖਣ ਆ ਗਏ।
ਪੜ੍ਹ ਹਟੇ ਆ, ਪੂਰਾ ਹੋ ਗਿਆ ਹੁਣ ਤਾਂ ਟਾਈਮ ਬਾਈ।
ਕੋਈ ਇੱਕ ਸ- ਜਿਹੜੀ ਸਭ ਤੋਂ ਪਿਆਰੀ ਤੇਰੀ ਯਾਦ ਜੁੜੀ ਵੀ ਆ, ਉਹ ਕੀ ਆ?
ਕਾਲਜ ਦਾ ਟਾਈਮ ਬਈ, ਜਦੋਂ ਕਾਲਜ ਇਕੱਠੇ ਪੜ੍ਹਦੇ ਹੁੰਦੇ ਸੀ, ਯਾਰ ਮਿੱਤਰ ਇਕੱਠੇ ਹੁੰਦੇ ਸੀ, ਯੂਥ ਫੈਸਟੀਵਲਾਂ ਤੇ ਜਾਂਦੇ ਹੁੰਦੇ ਸੀ, ਹੋਰ ਬਾਹਲਾ ਕੁਛ ਕਰਦੇ ਹੁੰਦੇ ਸੀ, ਉਹ ਚੀਜ਼ਾਂ ਯਾਦ ਆਉਂਦੀਆਂ ਬਈ।
ਹੁਣ ਤਾਂ ਅੱਡ ਅੱਡ ਹੋ ਗਏ ਬਾਈ, ਕੰਮਾਂ 'ਚ ਪੈ ਗਏ ਸਾਰੇ ਜਣੇ, ਇਕੱਠੇ ਹੀ ਨਹੀਂ ਹੁੰਦੇ ਕਦੇ। ਅੱਜ ਬਸ ਮੌਕਾ ਮਿਲਿਆ, ਫਿਰ ਵੀ ਦੋ ਸਾਲਾਂ ਬਾਅਦ ਇੱਕ ਦੂਜੇ ਨੂੰ ਮਿਲਦੇ ਆ।
ਹਾਂ, ਫਿਰ ਵੀ ਹਲੇ ਬਈ ਯਾਰ ਮਿੱਤਰ ਇਕੱਠੇ ਨਹੀਂ ਹੋਏ ਸਾਰੇ, ਕੋਈ ਕਿੱਥੇ ਰਹਿੰਦਾ, ਕੋਈ ਕਿੱਥੇ ਰਹਿੰਦਾ।
ਹੋਰ ਕੋਈ ਬਾਹਰ ਵਗ ਗਿਆ, ਕੋਈ ਕੰਮ ਕਰਦਾ, ਕੋਈ ਚੰਡੀਗੜ੍ਹ, ਕੋਈ ਕਿਤੇ।
ਹੂੰ।
ਇੱਕੋ ਹੀ ਮੌਕਾ ਹੁੰਦਾ ਜਦੋਂ ਕਿਤੇ ਇਕੱਠੇ ਹੋ ਜਾਂਦੇ ਆ। ਪੁੱਛਣਾ ਹੀ ਨੇ, ਹੁਣ ਤਾਂ ਕੰਮ ਕਰੀ ਜਾਂਦੇ ਆ ਬਸ। ਜਦੋਂ ਕਿਹਦਾ ਫੋਨ ਆਉਂਦਾ, ਕਿੱਥੇ ਆ, ਕੰਮ ਤੇ ਚੱਲੇ ਆ, ਕੰਮ ਤੇ ਆ, ਕੰਮ ਤੋਂ ਆਇਆ, ਬਸ ਆਹੀ ਗੱਲ ਹੁੰਦੀ ਆ ਹੁਣ ਤਾਂ।
ਸਵੇ ਆਹੀ ਗੱਲਾਂ ਨੇ ਬਈ, ਤਿੰਨ ਕੰਮ ਹੀ ਰਹਿ ਗਿਆ ਬਸ ਹੁਣ ਤਾਂ।
ਪਹਿਲਾਂ ਨਹੀਂ ਸੀ ਕੋਈ ਟੈਨਸ਼ਨ ਹੁੰਦੀ ਸੀ।
ਪਹਿਲਾਂ ਕੋਈ ਟੈਨਸ਼ਨ ਨਹੀਂ ਹੁੰਦੀ, ਸਵੇਰੇ ਤਿਆਰ ਹੋ ਕੇ ਕਾਲਜ ਆ ਜਾਣਾ, ਗੇੜੀਆਂ ਗੁੜੀਆਂ ਮਾਰਨੀਆਂ, ਵਧੀਆ ਪੜ੍ਹਾਈ ਕਰਨੀ, ਯਾਰ ਮਿੱਤਰ ਇਕੱਠੇ ਹੋ ਜਾਣੇ, ਫਿਰ ਘਰਾਂ ਨੂੰ। ਹੁਣ ਤਾਂ ਬਸ ਬਈ ਕੰਮ ਹੀ ਰਹਿ ਗਿਆ ਇਕੱਲਾ। ਮੈਂ ਤਾਂ ਹੁਣ ਦੇਖਿਆ ਭੈਣ ਚੋਦ ਬਾਹਵਾ ਟਾਈਮ ਇਹਦਾ ਬਈ, ਅੱਜ ਚੌਥਾ ਦਿਨ ਆ, ਲਾਸਟ ਦਿਨ ਆ। ਹਾਂ।